ਲਓ ਜੀ, ਪਹੁੰਚ ਚੁੱਕੇ ਆ ਨਿਊਜ਼ੀਲੈਂਡ ਸਾਰੇ। ਹੋਰ ਭਾਈ ਠੀਕ ਹੋ? ਧੰਨਵਾਦ ਭਾਈ ਤੁਸੀਂ ਲੈਣ ਆਏ, thank you ਭਾਈ ਤੁਹਾਡਾ ਬਹੁਤ ਬਹੁਤ ਦਿਲੋਂ। ਤੇ ਆ ਭਾਈ ਹੁਣੀ ਸਾਰੇ ਪਹੁੰਚੇ ਆ ਲੈਣ। ਗੌਰਵ ਉਸਤਾਦ ਹੁਣੀ ਵੀ ਪਹਿਲਾਂ ਹੀ ਪਹੁੰਚੇ ਆ, ਹਫਤਾ ਪਹਿਲਾਂ ਹੀ ਭਾਈ ਉਸਤਾਦ ਪਹੁੰਚੇ ਸੀ। ਚਲੋ ਵਧੀਆ ਵਧੀਆ। ਹੋਰ ਭਾਈ ਸੈੱਟ ਠੀਕ ਹੋ ਸਾਰੇ? ਆਪਣੇ ਭਾਜੀ ਹੋਰ ਭਾਈ ਸਿਹਤਾਂ ਕਾਇਮ ਹੋ?
ਉਸ ਤੋਂ ਕਿਸੇ ਨੇ ਕੁਛ ਨੂੰ ਨਾ ਇੱਕਦਮ ਕੀ
ਲਓ ਜੀ, ਪਹੁੰਚ ਚੁੱਕੇ ਆ ਬਾਬੇ ਦੀ ਕਿਰਪਾ ਨਾਲ। ਚਲੋ ਜੋ ਇੱਥੇ ਔਖਾ ਸੀ ਪਹੁੰਚ ਚੁੱਕੇ ਔਖੇ ਸੌਖੇ ਬਾਬੇ ਦੀ ਕਿਰਪਾ ਨਾਲ। ਚਲੋ ਕਰਾਂਗੇ ਹੁਣ ਇੱਥੇ ਮਿਹਨਤ ਦੱਬ ਕੇ। ਲਓ ਜੀ, ਕਿੱਦਾਂ ਬਰੋ, ਠੀਕ ਹੈ?
ਹਾਂਜੀ ਵਧੀਆ।
ਹੋਰ ਵੀ ਸਹੀ ਆ। ਗੱਗੀ ਭਰਾ ਨੇ ਵੀ ਚਲੋ ਬਹੁਤ ਹੈਲਪ ਕੀਤੀ ਆ, ਸਾਰੇ ਪੇਪਰ ਉੱਪਰ ਇਹਨੇ ਭਰੇ ਆ ਤੇ ਇਹ ਤਾਂ ਤੀਜੀ ਵਾਰੀ ਆ ਚੁੱਕਿਆ ਤੇ ਮੈਂ ਤਾਂ ਪਹਿਲੀ ਵਾਰ ਹੀ ਆ। ਤੇ ਆਪਣੇ ਵੀ ਸਾਰੇ ਪਹੁੰਚ ਚੁੱਕੇ ਆ। ਆ ਬਰੋ ਆਪਾਂ ਨੂੰ ਲੈਣ ਆਇਆ, ਠੀਕ ਨਹੀਂ?
ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਲੱਗਾ ਬ੍ਰਦਰ। ਹਾਂਜੀ ਹਾਂਜੀ।